ਕਾਨਵਾ ਅੱਡੇ ਦੇ ਵਿੱਚ ਖੜੇ ਹਾਂ ਔਰ ਕਾਨਵਾ ਅੱਡੇ ਦੀ ਗੱਲ ਕਰੀਏ ਤਾਂ ਇਹ ਜੋ ਸੜਕ ਹੈ ਲਗਭਗ ਪੰਜ ਸੱਤ ਪਿੰਡਾਂ ਨੂੰ ਜਾਂਦੀ ਆ ਔਰ ਬਹੁਤ ਹੀ ਮਾੜੀ ਸੜਕ ਹੈ। ਔਰ ਲੋਕਾਂ ਨੇ ਬਦਲਾਅ ਕੀਤਾ ਸੀ ਕਿ ਬਦਲਾਅ ਵਾਲੀ ਸਰਕਾਰ ਆਵੇਗੀ ਔਰ ਸਾਡੇ ਜੋ ਰਾਹ ਆ ਉਹ ਪੱਧਰੇ ਕਰੇਗੀ, ਲੇਕਿਨ ਬਦਲਾਅ ਵਾਲੀ ਸਰਕਾਰ ਨੇ ਅਜੇ ਧਿਆਨ ਨਹੀਂ ਦਿੱਤਾ। ਜਗ੍ਹਾ ਜਗ੍ਹਾ ਦੇ ਉੱਤੇ ਲੋਕਾਂ ਨੇ ਭਾਰੀ ਰੋੜੇ ਪਾਏ ਹੋਏ ਨੇ, ਰੋੜੇ ਪਾ ਕੇ ਗੁਜ਼ਾਰਾ ਕਰ ਰਹੇ ਆ। ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਰਿਵਾਰ ਜਦੋਂ ਕਿਸੇ ਡਾਕਟਰ ਤੋਂ ਹੋ ਕੇ ਵੀ ਜਾਂਦੇ ਆ ਤਾਂ ਪਰੇਸ਼ਾਨੀ ਇਹੀ ਆਉਂਦੀ ਆ ਕਿ ਕਿਤੇ ਨਾ ਕਿਤੇ ਕੋਈ ਡਿੱਗਣ ਦਾ ਚਾਂਸ ਬਣਿਆ ਰਹਿੰਦਾ ਹੈ। ਔਰ ਕਾਨਵਾ ਅੱਡਾ ਜ਼ਿਲ੍ਹਾ ਪਠਾਨਕੋਟ ਦਾ ਹੈ ਔਰ ਪਠਾਨਕੋਟ ਜ਼ਿਲ੍ਹੇ ਦੇ ਮੰਤਰੀ ਸਾਹਿਬ ਜਿਹੜੇ ਆ ਉਹ ਵੀ ਇਸ ਰਸਤੇ ਹੀ ਲੰਘਦੇ ਆ, ਲੇਕਿਨ ਮੰਤਰੀ ਸਾਹਿਬ ਦਾ ਵੀ ਅਜੇ ਕੋਈ ਪ੍ਰੋਪਰ ਜਿਹੜਾ ਕੋਈ ਪ੍ਰਪੋਜ਼ਲ ਲੱਗ ਨਹੀਂ ਰਹੀ ਕਿ ਕੋਈ ਰੋਡ ਬਾਰੇ ਪ੍ਰਪੋਜ਼ਲ ਬਣਾਈ ਹੋਵੇ, ਕੋਈ ਰੋਡ ਜਿਹੜਾ ਇਸ ਵੇਲੇ ਤਿਆਰ ਹੋਵੇਗਾ ਜਾਂ ਨਹੀਂ ਹੋਵੇਗਾ। ਜੇ ਰੋਡ ਨਵਾਂ ਨਹੀਂ ਤਾਂ ਪੈਚ ਵਰਕ ਤਾਂ ਹੋਵੇ। ਜੇ ਗੱਲ ਕਰੀਏ ਤਾਂ ਕਾਨਵਾ ਅੱਡਾ, ਇਹ ਅੱਡਾ ਜਿਹੜਾ ਇਹ ਹਾਈਵੇ ਦੇ ਉੱਤੇ ਆ, ਨੈਸ਼ਨਲ ਹਾਈਵੇ ਦੇ ਉੱਤੇ ਆ ਔਰ ਹਾਈਵੇ ਦੇ ਉੱਤੋਂ ਜਦੋਂ ਪੰਜ ਸੱਤ ਪਿੰਡਾਂ ਨੂੰ ਜਾਂਦੇ ਆ ਲੋਕ ਤਾਂ ਇਹ ਰਸਤਾ ਸਾਰਾ ਟੁੱਟਾ ਹੋਇਆ। ਔਰ ਇੱਥੇ ਭਾਈ ਸਾਹਿਬ ਖੜੇ ਆ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਕਿਹੜੇ ਪਿੰਡ ਪੈਂਦੇ ਅੱਗੇ ਜੀ?
ਇੱਥੇ ਹੀ ਪਿੰਡ 15-16 ਪਿੰਡ ਪੈਂਦੇ ਆ, ਸ਼ਹੀਦਪੁਰ, ਚਸਵਾਂ, ਕੁੰਡੇ ਫਿਰੋਜ਼ਪੁਰ, ਸੱਦੋਵਾਲ, ਬੱਸੀ, ਜਕਰੋਰ, ਗਰੋਟਾ ਤੱਕ ਵੀ ਰਸਤਾ ਜਾਂਦਾ ਜੀ। ਵਿੱਚੋਂ ਵਾਇਆ ਸ਼ਰਨ ਵੀ ਰਸਤਾ ਜਾਂਦਾ ਜੀ।
ਤੇ ਰਸਤੇ ਦੀ ਪਿੱਛੇ ਸਾਰਾ ਰਸਤਾ ਟੁੱਟਾ ਹੋਇਆ?
ਅੱਗੇ ਰਸਤਾ ਜਿਹੜਾ ਇਹਦੇ ਨਾਲੋਂ ਜ਼ਿਆਦਾ ਟੁੱਟੇ ਦਾ, ਗੱਡੀ ਲੈ ਕੇ ਬੰਦਾ ਨਹੀਂ ਜਾ ਸਕਦਾ ਇੱਥੇ ਜੀ।
ਅੱਛਾ, ਰਸਤਾ ਜ਼ਿਆਦਾ ਹੀ ਟੁੱਟਾ ਵਾ ਜੀ।
ਜ਼ਿਆਦਾ ਟੁੱਟਾ ਜੀ। ਫਰੀਦਾ ਤੋਂ ਜਾਓ ਤਾਂ ਰਸਤਾ ਬਿਲਕੁਲ ਹੀ ਨਹੀਂ। ਕਾਨਵਾ ਤੋਂ ਲੈ ਕੇ ਕੁੰਡੇ ਤੱਕ ਰਸਤਾ ਘੱਟੋ ਘੱਟ ਬਹੁਤਾ ਨਹੀਂ ਤੇ 2-2 ਫੁੱਟ ਡੂੰਘੇ ਟੋਏ ਨੇ ਇਹ 'ਚ।
ਤੇ ਕਾਰਾਂ ਵਾਲਿਆਂ ਵਾਸਤੇ ਤੇ ਬਹੁਤ ਪਰੇਸ਼ਾਨੀ ਹੈ।
ਬਹੁਤ ਮਾੜਾ ਲਾਉਂਦਾ ਜੀ।
ਤੇ ਸਕੂਲਾਂ ਦੀਆਂ ਬੱਸਾਂ ਕਿਵੇਂ ਆਉਂਦੀਆਂ?
ਇਹ ਬੱਸਾਂ ਹੁਣ ਉਹਨਾਂ ਮਜਬੂਰੀ ਨਾਲ ਜਾਣਾ ਪੈਂਦਾ ਉਹਨੂੰ, ਕਰਨਾ ਕੀ ਉਹ।
ਜੇ ਗੱਲ ਕਰੀਏ ਤਾਂ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਬਹੁਤ ਪਰੇਸ਼ਾਨੀ ਕੱਟਦੇ ਆ ਕਿ ਹਰ ਵੇਲੇ ਪਰੇਸ਼ਾਨੀ ਦੇ ਵਿੱਚ ਰਹਿੰਦੇ ਆ। ਔਰ ਬੱਚਿਆਂ ਨਾਲ ਗੱਲ ਕਰੀਏ ਤਾਂ ਜੇ ਬੱਚਿਆਂ ਨੂੰ ਛੱਡਣ ਵਾਸਤੇ ਕੋਈ ਪੇਰੈਂਟਸ ਜਾਂਦਾ, ਜਦੋਂ ਡਿੱਗ ਜਾਂਦਾ ਜਾਂ ਕੋਈ ਇੰਸੀਡੈਂਟ ਵਾਪਰ ਜਾਂਦਾ ਤਾਂ ਫਿਰ ਹਾਲਾਤ ਬਹੁਤ ਮਾੜੇ ਹੁੰਦੇ ਆ। ਇਸ ਕਰਕੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਔਰ ਖਾਸ ਕਰ ਬਦਲਾਅ ਵਾਲਿਆਂ ਨੂੰ ਕਿ ਆਪਣੇ ਬਦਲਾਅ ਦਾ ਰੰਗ ਵਿਖਾਓ ਲੋਕਾਂ ਦੇ ਉੱਤੇ, ਆਪਣੇ ਆਹ ਰੰਗ ਜਿਹੜੇ ਆ ਵਿਖਾਓ ਲੋਕਾਂ ਨੂੰ ਕਿ ਤੁਸੀਂ ਬਦਲਾਅ ਹੋਇਆ ਤੁਹਾਡਾ, ਲੋਕਾਂ ਨੇ ਬਦਲਾਅ ਕੀਤਾ। ਇੱਕ ਵਾਰ ਤਾਂ ਹਵਾ ਆਈ ਸੀ ਔਰ ਹਵਾ ਨੇ ਬਦਲਾਅ ਜਿਹੜਾ ਉਹ ਕਰਕੇ ਦੱਸਿਆ ਔਰ ਤੁਸੀਂ ਆਪਣੇ ਵਾਅਦਿਆਂ ਉੱਤੋਂ ਜਿਹੜੇ ਅੱਜ ਮੁੱਕਰਦੇ ਨਜ਼ਰ ਆ ਰਹੇ ਹੋ। 2 ਸਾਲ ਤੋਂ ਵੱਧ ਸਮਾਂ ਹੋ ਗਿਆ ਸਰਕਾਰ ਬਣੀ ਨੂੰ ਔਰ ਅੱਜ ਵੀ ਪੈਚ ਵਰਕ ਜਿਹੜਾ ਉਹ ਪੈਚ ਵਰਕ ਨਹੀਂ ਹੋ ਰਿਹਾ ਔਰ ਲੰਬੇ ਸਮੇਂ ਤੋਂ ਲੋਕ ਜਿਹੜੇ ਆ ਉਹ ਪਰੇਸ਼ਾਨੀ ਕੱਟ ਰਹੇ ਆ ਔਰ ਜਗ੍ਹਾ ਜਗ੍ਹਾ ਤੋਂ ਰੋਡ ਟੁੱਟੇ ਹੋਏ ਆ। ਤੇ ਸਪੈਸ਼ਲੀ ਅਸੀਂ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜੋ ਸਕੂਲ ਦੀਆਂ ਬੱਸਾਂ ਨੇ, ਜੋ ਸਕੂਲਾਂ ਦੇ ਬੱਚੇ ਨੇ, ਉਹਨਾਂ ਦੇ ਜਾਣ ਵਾਸਤੇ ਬਹੁਤ ਮੁਸ਼ਕਿਲ ਹੈ। ਜੇ ਪੈਚ ਵਰਕ ਹੋ ਜਾਵੇ ਤੇ ਮੰਤਰੀ ਸਾਹਿਬ ਨੂੰ ਦੁਆਵਾਂ ਮਿਲਣਗੀਆਂ, ਲੋਕ ਵਡਿਆਈ ਕਰਨਗੇ ਕਿ ਮੰਤਰੀ ਸਾਹਿਬ ਸਾਡੇ ਹਲਕੇ ਦੇ ਨੇ, ਉਹਨਾਂ ਨੇ ਇਹ ਰੋਡ ਜਿਹੜਾ ਪੈਚ ਵਰਕ ਕਰ ਦਿੱਤਾ ਹੈ ਔਰ ਸਾਡੇ ਬੱਚਿਆਂ ਨੂੰ ਜਾਣਾ ਜਿਹੜਾ ਉਹ ਸੁਖਾਲਾ ਹੋ ਗਿਆ। ਔਰ ਫਿਰ ਦੱਸ ਦਈਏ ਕਿ ਆ ਜਿੰਨੀਆਂ ਵੀ ਕਾਰਾਂ ਜਾਂਦੀਆਂ ਨੇ, ਇਹ ਲਗਭਗ 10 ਦੀ ਸਪੀਡ ਤੇ ਹੈ ਔਰ 10 ਦੀ ਸਪੀਡ ਤੇ ਕੋਈ ਪਹੁੰਚਦਾ ਤਾਂ ਕਦੋਂ ਪਹੁੰਚੇਗਾ? ਇਹ ਰੋਡ ਜਗ੍ਹਾ ਜਗ੍ਹਾ ਤੋਂ ਟੁੱਟਾ ਹੋਇਆ ਔਰ ਸਪੈਸ਼ਲੀ ਇਸ ਨੂੰ ਬਣਾਇਆ ਜਾਵੇ, ਇਸ ਦਾ ਪੈਚ ਵਰਕ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।